ਇਹ ਉਹ ਮਹੱਲਾ ਆ ਜਿੱਥੇ ਆਂਗਣਵਾੜੀ ਦੀ ਲੋੜ ਆ, ਉਹ ਨਹੀਂ ਖੁੱਲਿਆ, ਜਿੱਥੇ ਸਿਲਾਈ ਸੈਂਟਰ ਦੀ ਲੋੜ ਆ, ਉਹ ਨਹੀਂ ਖੁੱਲਿਆ, ਜਿੱਥੇ ਮੁਹੱਲਾ ਕਲੀਨਿਕ ਦੀ ਲੋੜ ਆ, ਉਹ ਨਹੀਂ ਖੁੱਲਿਆ, ਪਰ ਸ਼ਰਾਬ ਦਾ ਠੇਕਾ ਖੁਲਾਤਾ।
ਸਾਡੇ ਮਹੱਲੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਇੱਥੇ ਨਹੀਂ ਵੜ ਸਕਦਾ।
ਸਮਝ ਆਪਣੀ ਵੋਟ ਦਾ ਸਹੀ ਹੱਕ ਦਿਓ, ਇੱਕ ਸ਼ਰਾਬ ਦੀ ਬੋਤਲ ਪਿੱਛੇ ਵਿਕਿਆ ਨਾ ਕਰੋ। ਫਿਰ ਜਦੋਂ ਜੁੱਤੀਆਂ ਪੈਂਦੀਆਂ ਨੇ, ਫਿਰ ਤੁਸੀਂ ਆ ਕੇ ਇਦਾਂ ਹੀ ਧਰਨੇ ਲਾਉਂਦੇ ਹੋ।
ਅਸੀਂ ਇਹ ਸਾਡੇ ਮਹੱਲੇ 'ਚ ਪਾਰਕ ਬਣਾ ਦਿਓ, ਡਿਸਪੈਂਸਰੀ ਖੁਲਾ ਦਿਓ, ਸਿਲਾਈ ਸੈਂਟਰ ਖੁਲਾ ਦਿਓ। ਉਹ ਕਹਿੰਦੇ ਤੁਹਾਨੂੰ ਵੱਡਾ ਤੋਹਫਾ ਦੇਵਾਂਗੇ। ਸਾਡੇ ਮਹੱਲੇ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ, ਕੋਈ ਸਹੂਲਤ ਨਹੀਂ ਦਿੱਤੀ। ਮਰ ਜਾ ਤੁਸੀਂ ਇਹ ਦਿੰਦੇ ਪਏ ਸਹੂਲਤ, ਦੱਸੋ ਜੇ ਸਾਨੂੰ ਚੁੱਕ ਕੇ ਲੈ ਜਾਣਗੇ ਤੇ ਲੈ ਜਾਣ।
ਆਮ ਆਦਮੀ ਜਨਤਾ ਕਹਿੰਦੀ ਸੀ ਕਿ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣਾ ਸੀ ਤੇ ਤੁਹਾਨੂੰ ਸਹੂਲਤਾਂ ਦੇਣੀਆਂ ਸੀ, ਪਰ ਹੁਣ ਤੁਹਾਡੇ ਮੱਥੇ ਇੱਕ ਜਿਹੜਾ ਤਿਲਕ ਲਾਤਾ ਇਹਨਾਂ ਨੇ ਠੇਕੇ ਦਾ।
ਇਹ ਜੀ ਜਿਹੜਾ ਤਿਲਕ ਲਾਇਆ ਵੇ, ਹੁਣ ਛਿੱਤਰ ਮਾਰ ਮਾਰ ਕੇ ਉਹੀ ਝਾੜੂ ਇਹਨਾਂ ਨੂੰ ਮਾਰ ਮਾਰ ਕੇ ਇੱਥੋਂ ਭਜਾਵਾਂਗੇ।
ਅਸੀਂ ਸ਼ਰਾਬ ਦਾ ਠੇਕਾ ਨਹੀਂ ਖੋਲਾਂਗੇ ਅਸੀਂ ਇੱਥੇ।
ਅਸੀਂ ਇੱਥੇ ਵੈਸ਼ਨੂੰ ਢਾਬਾ ਖੋਲਾਂਗੇ ਤੇ ਤੁਹਾਡੀ ਰੋਟੀ ਵੀ ਸਾਡੇ ਇੱਥੋਂ ਹੀ ਜਾਏਗੀ।
ਅੱਛਾ ਜੀ, ਤੇ ਹੁਣ ਸ਼ਰਾਬ ਜਾਇਆ ਕਰੇਗੀ।
ਦੇਖੋ, ਇਹ ਹੁਣ ਸ਼ਰਾਬ ਜਾਇਆ ਕਰੇਗੀ, ਸਾਡੇ ਘਰ ਘਰ ਵਿੱਚ ਸ਼ਰਾਬ ਜਾਏਗੀ।
ਇਹ ਸਰਕਾਰ ਝੂਠੀਆਂ ਦੀ ਸਰਕਾਰ ਹੈ। ਇਹ ਬਿਲਕੁਲ ਆਮ ਆਦਮੀ ਪਾਰਟੀ ਤਾਂ ਬਿਲਕੁਲ ਨਹੀਂ ਆਣੀ ਚਾਹੀਦੀ, ਬਿਲਕੁਲ ਨਹੀਂ ਆਣੀ ਚਾਹੀਦੀ।
ਪ੍ਰਾਈਮ ਉਤੇ ਦੇਖਦੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਇਸ ਟਾਈਮ ਖੜੇ ਆ ਜੱਸੀਆਂ ਰੋਡ, ਜਿੱਥੇ ਲਾਈਨਾਂ ਦੇ ਪਾਰ ਖੜੇ ਆ। ਬਿਲਕੁਲ ਇੱਕ ਪਾਸੇ ਤੁਹਾਨੂੰ ਦਿਖਾ ਦਈਏ ਕਿ ਇੱਧਰ ਮਹਿਲਾਵਾਂ ਦਾ ਜਿਹੜਾ ਤਾਂਤਾ ਲੱਗਾ ਹੈ, ਭੀੜ ਲੱਗੀ ਹੋਈ ਆ। ਕਾਹਦੇ ਲਈ ਲੱਗੀ ਆ? ਮੇਰੇ ਪਿੱਛੇ ਇੱਕ ਠੇਕਾ ਜਿਹੜਾ ਇੱਧਰ ਤੁਹਾਨੂੰ ਦਿਖਾ ਦਈਏ, ਇੱਕ ਠੇਕਾ ਨਵਾਂ ਸ਼ਰਾਬ ਦਾ ਖੁੱਲਣ ਲੱਗਾ। ਇਹ ਉਹ ਮਹੱਲਾ ਆ ਜਿੱਥੇ ਆਂਗਣਵਾੜੀ ਦੀ ਲੋੜ ਆ, ਉਹ ਨਹੀਂ ਖੁੱਲਿਆ, ਜਿੱਥੇ ਸਿਲਾਈ ਸੈਂਟਰ ਦੀ ਲੋੜ ਆ, ਉਹ ਨਹੀਂ ਖੁੱਲਿਆ, ਜਿੱਥੇ ਮੁਹੱਲਾ ਕਲੀਨਿਕ ਦੀ ਲੋੜ ਆ, ਉਹ ਨਹੀਂ ਖੁੱਲਿਆ, ਪਰ ਸ਼ਰਾਬ ਦਾ ਠੇਕਾ ਖੁਲਾਤਾ, ਕਿਉਂਕਿ ਇੱਥੇ ਕੁਝ ਪਰਿਵਾਰ ਰੋਜੀ ਰੋਟੀ ਕਰਕੇ ਰੋਜ਼ ਰੋਟੀ ਖਾਂਦੇ ਨੇ ਔਰ ਰੋਟੀ ਹੁਣ ਖੋਹਣ ਲਈ ਇਹਨਾਂ ਨੇ ਠੇਕਾ ਖੋਲ ਦਿੱਤਾ ਤਾਂ ਕਿ ਉਹ ਵੀ ਸ਼ਰਾਬਾਂ ਪੀਣ ਤੇ ਆਪਣੇ ਆ ਕੇ ਠੇਕਿਆਂ ਦੇ ਮੂਹਰੇ ਡਿੱਗਣ। ਇਹ ਜਿਹੜਾ ਜੱਸੀਆਂ ਰੋਡ ਦਾ, ਪਹਿਲਾਂ ਤੁਹਾਨੂੰ ਦੱਸ ਦਈਏ, ਲੈਣਾ ਪਾਰ ਦਾ ਏਰੀਆ ਵੈਸੇ ਵੀ ਬਦਨਾਮ ਆ, ਕਿਉਂਕਿ ਰਾਤ ਨੂੰ ਇੱਥੇ ਅਕਸਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ, ਤੇ ਹੁਣ ਇੱਕ ਨਵਾਂ ਜਿਹੜਾ ਬੋਝ ਆ ਲੋਕਾਂ ਦੀ ਜਨਤਾ ਦੇ ਸਿਰ ਉੱਤੇ ਪਾ ਦਿੱਤਾ ਆ। ਆਂਟੀ ਸਾਡੇ ਨਾਲ। ਆਂਟੀ, ਕੀ ਨਾਮ ਆ ਤੁਹਾਡਾ?
ਪ੍ਰੀਤੀ ਸ਼ਰਮਾ।
ਕੀ ਕਹਿਣਾ ਚਾਹੋਗੇ ਕਿ ਇੱਥੇ ਆਂਗਣਵਾੜੀ, ਪਤਾ ਲੱਗਾ ਆਂਗਣਵਾੜੀ ਦੀ, ਸਿਲਾਈ ਸੈਂਟਰ ਦੀ ਜਾਂ ਕਲੀਨਿਕ ਦੀ ਹੋਰ ਲੋੜ ਦੀ, ਪਰ ਠੇਕਾ ਖੋਲ ਦਿੱਤਾ, ਤੁਹਾਨੂੰ ਇਹ ਕਹਿ ਕੇ ਕਿ ਵੈਸ਼ਨੂੰ ਢਾਬਾ ਖੋਲ ਰਿਹਾ?
ਸਾਨੂੰ ਇਹਨਾਂ ਨੇ ਇਹ ਕਿਹਾ ਸੀਗਾ ਵੀ ਅਸੀਂ ਇੱਥੇ ਸ਼ਰਾਬ ਦਾ ਠੇਕਾ, ਆਮ ਆਦਮੀ ਪਾਰਟੀ ਵਾਲੇ ਨੇ ਕਿਹਾ ਸੀ ਅਸੀਂ ਸ਼ਰਾਬ ਦਾ ਠੇਕਾ ਨਹੀਂ ਖੋਲ੍ਹਣ ਲੱਗੇ, ਅਸੀਂ ਕੋਈ ਸਿਲਾਈ ਸੈਂਟਰ ਖੋਲ੍ਹਣ ਲੱਗੇ ਆ।
ਕਿੰਨੇ ਕਿਹਾ ਸੀ?
ਸਾਨੂੰ ਇਹ ਬੱਗਾ ਹੀ ਨਾਲ ਗੱਲ ਹੋਈ ਸੀ ਮੇਰੀ, ਠੀਕ ਹੈ, ਉਹਨਾਂ ਨਾਲ ਮੇਰੀ ਗੱਲ ਹੋਈ ਸੀਗੀ, ਪਰ ਲੇਕਿਨ ਉਹਨਾਂ ਨੇ ਸਾਨੂੰ ਕੋਈ ਰਿਸਪੌਂਸ ਨਹੀਂ
ਅੱਛਾ ਜੀ,
ਕਹਿੰਦੇ ਅਸੀਂ ਇੱਥੇ ਸ਼ਰਾਬ ਦਾ ਠੇਕਾ ਨਹੀਂ
ਦਿੱਤਾ। ਅਸੀਂ ਅਸੀਂ ਸ਼ਰਾਬ ਦਾ ਅਸੀਂ ਸ਼ਰਾਬ ਦਾ ਠੇਕਾ ਨਹੀਂ ਖੋਲਾਂਗੇ ਅਸੀਂ ਇੱਥੇ।
ਨਾਲ ਆ ਜਾਓ, ਨਾਲ।
ਅਸੀਂ ਇੱਥੇ ਵੈਸ਼ਨੂੰ ਢਾਬਾ ਖੋਲਾਂਗੇ ਤੇ ਤੁਹਾਡੀ ਰੋਟੀ ਵੀ ਸਾਡੇ ਇੱਥੋਂ ਹੀ ਜਾਏਗੀ।
ਅੱਛਾ ਜੀ, ਤੇ ਹੁਣ ਇਹ ਸ਼ਰਾਬ ਜਾਇਆ ਕਰੇਗੀ?
ਦੇਖੋ, ਇਹ ਹੁਣ ਸ਼ਰਾਬ ਜਾਇਆ ਕਰੇਗੀ, ਸਾਡੇ ਘਰ ਘਰ ਵਿੱਚ ਸ਼ਰਾਬ ਜਾਏਗੀ, ਬੱਚਿਆਂ ਤੇ ਭੈੜਾ ਅਸਰ ਪਏਗਾ।
ਅਸ
ਅੱਗੇ ਅਸੀਂ ਇੰਨਾ ਦੁਖੀ ਹਾਂ, ਇੱਥੇ ਜੋ ਨਿੱਤ ਰਾਤ ਦਿਨ ਦਿਹਾੜੇ ਇੱਥੇ ਵਾਰਦਾਤਾਂ ਹੁੰਦੀਆਂ ਨੇ, ਅੱਗੋਂ ਫਿਰ ਸ਼ਰਾਬੀ ਸਾਡੀ ਗਲੀ ਦੇ ਵਿੱਚ ਵੜ ਵੜ ਜਾਣਗੇ।
ਕਿੰਨੇ ਕੁ ਸਮੇਂ ਤੋਂ ਇਸ ਇਸ ਇੱਥੇ ਰਹਿ ਰਹੇ ਹੋ ਤੁਸੀਂ?
ਇੱਥੇ ਜੀ ਸਾਨੂੰ ਤੀਹ ਸਾਲ ਹੋ ਚੱਲੇ ਰਹਿੰਦਿਆਂ ਨੂੰ।
ਤੀਹ ਸਾਲ ਹੋ ਗਏ ਆ।
ਹਾਂਜੀ,
ਪਰ ਇੱਥੇ ਤੁਹਾਡੇ ਕਿਹੜੀ ਕਿਹੜੀਆਂ ਸੁਵਿਧਾ ਹੈਗੀਆਂ ਤੇ ਕਿਹੜੇ ਕਿਹੜੇ ਨਹੀਂ ਹੈਗੀਆਂ?
ਦੇਖੋ ਜੀ, ਸਭ ਤੋਂ ਪਹਿਲੀ ਸੁਵਿਧਾ ਇਹ ਹੈ ਕਿ ਸਾਡੇ ਮਹੱਲੇ ਦੇ ਵਿੱਚ ਸਰਕਾਰੀ ਪਾਣੀ ਨਹੀਂ ਹੈਗਾ, ਇਹ ਸੁਵਿਧਾ ਹੈ, ਅਸੀਂ ਪਿੰਡ ਵਿੱਚੋਂ ਪਾਣੀ ਲੈਂਦੇ ਹਾਂ।
ਅੱਛਾ, ਇਹ ਸੁਵਿਧਾ। ਅੱਛਾ ਜੀ,
ਦੂਜੀ ਸੁਵਿਧਾ ਇਹ ਵੇ ਕਿ ਸਾਡੇ ਮਹੱਲੇ ਦੇ ਵਿੱਚ ਡਿਸਪੈਂਸਰੀ ਹੈ ਨਹੀਂ। ਤੀਸਰੀ ਸੁਵਿਧਾ ਇਹ ਹੈ ਕਿ ਸਾਡੇ ਮਹੱਲੇ 'ਚ ਆਂਗਣਵਾੜੀ ਨਹੀਂ ਹੈਗੀ, ਠੀਕ ਹੈ।
ਅੱਛਾ
ਚੌਥੀ ਸੁਵਿਧਾ ਸਾਨੂੰ ਇਹ ਹੈ ਕਿ ਸਾਡੇ ਮਹੱਲੇ ਦੇ ਵਿੱਚ ਸਿਲਾਈ ਸੈਂਟਰ ਨਹੀਂ ਹੈਗਾ।
ਜੀ।
ਇਹ ਸਾਨੂੰ ਇੱਥੇ ਬਹੁਤ ਵੱਡੀਆਂ ਸਾਨੂੰ ਸਹੂਲਤਾਂ ਮਿਲੀਆਂ ਨੇ।
ਤੇ ਫਿਰ ਜਦੋਂ ਵੋਟਾਂ ਪਾਉਂਦੇ ਹੋ ਤੁਸੀਂ, ਉਸ ਵੇਲੇ ਇਹਨਾਂ ਨੂੰ ਕੋਈ ਸਵਾਲ ਨਹੀਂ ਕਰਦੇ?
ਅਸੀਂ ਤਾਂ ਹਰ ਵਾਰੀ ਸਵਾਲ ਕਰਦੇ ਆ, ਬਸ ਵਾਅਦੇ ਕਰਕੇ ਚਲੇ ਜਾਂਦੇ ਨੇ।
ਹੁਣ ਤਾਂ ਆਮ ਆਦਮੀ ਜਨਤਾ ਕਹਿੰਦੀ ਸੀ ਕਿ ਇਹ ਤੁਹਾਨੂੰ ਹਜ਼ਾਰ ਹਜ਼ਾਰ ਰੁਪਏ ਮਹਿਲਾਵਾਂ ਨੂੰ ਦੇਣਾ ਸੀ ਤੇ ਤੁਹਾਨੂੰ ਸਹੂਲਤਾਂ ਦੇਣੀਆਂ ਸੀ, ਪਰ ਹੁਣ ਤੁਹਾਡੇ ਮੱਥੇ ਇੱਕ ਜਿਹੜਾ ਤਿਲਕ ਲਾਤਾ ਇਹਨਾਂ ਨੇ ਠੇਕੇ ਦਾ।
ਇਹ ਜੀ ਜਿਹੜਾ ਤਿਲਕ ਲਾਇਆ ਵੇ, ਹੁਣ ਛਿੱਤਰ ਮਾਰ ਮਾਰ ਕੇ ਉਹੀ ਝਾੜੂ ਇਹਨਾਂ ਨੂੰ ਮਾਰ ਮਾਰ ਕੇ ਇੱਥੋਂ ਭਜਾਵਾਂਗੇ। ਸਾਡੇ ਮਹੱਲੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਇੱਥੇ ਨਹੀਂ ਵੜ ਸਕਦਾ, ਕਿਉਂਕਿ ਸਾਡੇ ਮਹੱਲੇ ਵਾਲਿਆਂ ਨੂੰ ਠੇਕਾ ਦੇ ਦਿੱਤਾ ਉਹਨਾਂ ਨੇ।
ਤੁਸੀਂ ਤੁਸੀਂ ਵੀ ਇੱਥੇ ਹੀ ਰਹਿੰਦੇ ਹੋ?
ਮੈਨੂੰ ਜੀ ਮੈਂ- ਮੈਨੂੰ ਤੀਹ ਬੱਤੀ ਸਾਲ ਹੋ ਗਏ।
ਕਿੰਨੇ ਸਾਲ ਹੋ ਗਏ?
ਮੈਂ ਸੋਸ਼ਲ ਵਰਕਰ ਪ੍ਰੀਤੀ ਸ਼ਰਮਾ।
ਤੀਹ ਬੱਤੀ ਸਾਲ ਹੋ ਗਏ। ਅੱਛਾ ਜੀ,
ਮੇਰੀ ਇਹਨਾਂ ਨਾਲ ਗੱਲ ਹੋਈ ਸੀ। ਮੈਂ ਐਕਸਾਈਜ਼ ਵਾਲਿਆਂ ਨੂੰ ਵੀ ਐਪਲੀਕੇਸ਼ਨ ਕੱਢੀ ਆ ਔਰ ਡੀਸੀ ਸਾਹਿਬ ਨੂੰ ਵੀ ਕੱਢੀ ਆ।
ਹੁਣ ਲਾਉਂਗੇ ਮਦਨ ਲਾਲ ਬੱਗੇ ਨੂੰ ਫੋਨ ਆਨਲਾਈਨ, ਸਾਡੇ ਸਾਹਮਣੇ ਸਾਹਮਣੇ ਗੱਲ ਕਰ ਲੈਂਦੇ। ਤੁਸੀਂ ਪੁੱਛਿਓ ਵੀ ਮੈਂ- ਤੁਸੀਂ ਤਾਂ ਸਾਨੂੰ ਕਿਹਾ ਸੀ ਤੁਹਾਡੇ ਘਰਾਂ 'ਚ ਰੋਟੀ ਜਾਣੀ ਹੈ ਤੇ ਇੱਥੇ ਵੈਸ਼ਨੂੰ ਢਾਬਾ ਆ ਤੇ ਹੁਣ ਜਿਹੜਾ ਠੇਕਾ ਖੋਲਿਆ। ਜਾਨੂੰ ਤੁਸੀਂ ਫੋਨ ਲਾਓ ਜਾਨੂੰ। ਮਾਤਾ ਜੀ, ਇੱਥੇ- ਇੱਥੇ ਕਿੰਨੀ ਸਾਲ ਦੀ ਉਮਰ ਤੁਹਾਡੀ?
ਸਾਡੇ ਹੋ ਗਏ ਸੱਠ ਸਾਲ ਦੇ।
ਸੱਠ ਸਾਲ ਦੀ। ਇੱਥੇ ਹੀ ਰਹਿੰਦੇ ਹੋ?
ਸਾਲ ਦੇ ਇੱਥੇ ਰਹਿੰਦੇ।
ਮਾਤਾ ਜੀ, ਆਹ ਠੇਕਾ ਖੋਲਿਆ, ਕੀ ਕਹਿਣਾ ਇਸ ਬਾਰੇ ਤੁਹਾਡੇ? ਜਦੋਂ ਆਮ ਆਦਮੀ ਪਾਰਟੀ ਵਾਲੇ ਕੀ ਕਹਿਣਾ ਨਾਲ?
ਇਹ ਨਹੀਂ ਠੇਕਾ ਖੁੱਲਣਾ ਨਹੀਂ ਚਾਹੀਦਾ, ਨਾ ਤਾਂ ਇੱਥੇ ਕੋਈ ਗੁਰਦੁਆਰਾ ਆ।
ਜੀ।
ਮੱਥਾ ਟੇਕਣ ਅਸੀਂ ਪਿੰਡ ਜਾਂਦੇ ਜੱਸੀਆਂ।
ਅੱਛਾ ਜੀ, ਇਹ ਸਰਕਾਰੀ ਜਗ੍ਹਾ ਹੈ?
ਹਾਂ, ਸਾਨੂੰ ਇਹ ਚਾਹੀਦਾ ਨਹੀਂ। ਅਸੀਂ ਅੰਮ੍ਰਿਤ ਸ-
ਇਹ ਸਰਕਾਰੀ ਜਗ੍ਹਾ ਹੈ?
ਇਹ ਸਰਕਾਰੀ ਪਤਾ ਨਹੀਂ ਸਰਕਾਰੀ ਆ ਕਿ ਕੀ ਆ, ਮੈਨੂੰ ਤਾਂ ਇਹ ਪਤਾ ਨਹੀਂ ਹੈਗਾ।
ਅੱਛਾ ਜੀ, ਪਰ ਠੇਕਾ ਖੋਲਤਾ ਮਹੱਲੇ ਦੇ ਬਾਹਰ ਜੀ।
ਹਾਂ, ਇਹ ਇਹ ਖੋਲਣਾ ਨਹੀਂ ਚਾਹੀਦਾ।
ਇਹ ਬੱਗੇ ਨੇ ਜਗ੍ਹਾ ਖਰੀਦੀ ਹੈ,
ਹਾਂ, ਅਸੀਂ ਇੱਧਰ ਜਾਣਾ, ਅਸੀਂ ਅੰਮ੍ਰਿਤ ਛਕਿਆ ਇੱਥੇ
ਅੱਛਾ ਜੀ,
ਖਰੀਦ ਕੇ ਤੇ ਠੇਕਾ ਕਰਾਇਆ ਤੇ
ਠੇਕੇ ਵਾਲੇ ਹੈ।
ਆ ਜਾਓ। ਇਹ ਇਹ ਮੁੱਲ ਖਰੀਦੀ ਇਹਨਾਂ ਨੇ?
ਹਾਂਜੀ, ਇਹ
ਇੱਕ ਮਿੰਟ, ਕੋਲ ਜਾਣੀ, ਲਾਊਡ ਸਪੀਕਰ ਲਾ ਲਿਓ, ਲਾਊਡ ਸਪੀਕਰ ਲਾ ਲਿਓ।
बीच में ਨਹੀਂ ਕਰਨਾ।
ਸੋ ਮਦਨ ਲਾਲ ਬੱਗੇ ਨੂੰ ਠੇਕ ਫੋਨ ਲਾਇਆ ਹੋਇਆ, ਪਰ ਚੱਕਣਗੇ ਸ਼ਾਇਦ ਹੀ।
ਨਹੀਂ ਚੁੱਕ ਰਹੇ।
ਉਹਨਾਂ ਦੇ ਬੇਟੇ ਨੂੰ ਲਾ ਲਓ। ਹੁਣ ਤਾਂ ਉਹਨਾਂ ਨੇ ਚੱਕਣਾ ਨਹੀਂ, ਕਿਉਂਕਿ ਠੇਕੇ ਵਾਲਿਆਂ ਦਾ ਫੋਨ ਚਲਾ ਗਿਆ, ਉਹਨਾਂ ਧਰਨਾ ਲੱਗ ਗਿਆ ਆ।
ਗੌਰਵ ਦਾ ਹੈਗਾ ਨੰਬਰ?
ਸੋ ਇਹ ਉਹ ਮਹੱਲਾ ਤੁਹਾਨੂੰ ਦਿਖਾ ਦਈਏ ਜਿੱਥੇ ਛੋਟੀਆਂ ਛੋਟੀਆਂ ਬੱਚੀਆਂ, ਛੋਟੇ ਛੋਟੇ ਬੱਚੇ, ਆ ਇੱਕ ਗਲੀ ਦਾ ਮਹੱਲਾ ਆ ਜਿਹੜਾ ਕਿ ਇੱਕ ਪੂਰਾ ਵੱਡੀ ਗਲੀ ਆ। ਇੱਥੇ ਲੋਕ ਆਪਣੇ ਬੱਚਿਆਂ ਨੂੰ ਖੇਲਣ ਲਈ ਪਾਰਕ ਮੰਗਦੇ ਸੀਗੇ, ਪਰ ਪਾਰਕ ਦੀ ਜਗ੍ਹਾ ਉਹਨਾਂ ਨੇ ਸ਼ਰਾਬ ਦਾ ਠੇਕਾ ਦੇ ਦਿੱਤਾ। ਤੁਸੀਂ ਤਾਂ ਪਾਰਕਾਂ ਦੀ ਮੰਗ ਕੀਤੀ ਸੀ ਬੱਚਿਆਂ ਲਈ।
ਜੀ, ਅਸੀਂ ਇਹ ਸਾਡੇ ਮਹੱਲੇ 'ਚ ਪਾਰਕ ਬਣਾ ਦਿਓ, ਡਿਸਪੈਂਸਰੀ ਖੁਲਾ ਦਿਓ, ਸਿਲਾਈ ਸੈਂਟਰ ਖੁਲਾ ਦਿਓ। ਉਹ ਕਹਿੰਦੇ ਤੁਹਾਨੂੰ ਵੱਡਾ ਤੋਹਫਾ ਦੇਵਾਂਗੇ, ਜਿਹੜੇ ਤੁਹਾਡੇ ਘਰ ਵਾਲੇ ਪੀ ਪੀ ਕੇ ਤੁਹਾਨੂੰ ਫਿਰ ਕੁੱਟਣਗੇ। ਇਹ ਉਹਨਾਂ ਨੇ ਸਾਨੂੰ ਤੋਹਫਾ ਦਿੱਤਾ ਹੈ।
ਨਹੀਂ ਨਹੀਂ ਬਣਾ ਸਕਦੇ, ਕਿਆ ਕਹਿੰਦੇ, ਪੜਨ ਵਾਸਤੇ ਨਾ ਸੈਂਟਰ ਬਣਾ ਸਕਦੇ, ਘੱਟੋ ਘੱਟ ਪਾਰਕ ਬਣਾ ਦੇਣ। ਇਹ ਸ਼ਰਾਬ ਦਾ ਠੇਕਾ ਨਾ ਖੋਲਣ। ਬੰਦੇ ਘੱਟ ਪੀਂਦੇ ਨੇ ਤੇ ਜਵਾਕਾਂ ਵੀ ਹੁਣ ਵੱਡੇ ਹੋ ਹੋ ਕੇ ਸ਼ਰਾਬ ਪੀ ਪੀ ਕੇ ਮਾਵਾਂ ਨੂੰ ਪ- ਪਿਓ ਨੂੰ ਕੁੱਟੂਗਾ ਹੈ, ਜਨਾਨੀਆਂ ਨੂੰ ਪ- ਪਹਿਲੇ ਘਰ
ਜਦੋਂ ਇਹ- ਜ- ਜਦੋਂ ਇਹ ਬਣਨ ਲੱਗਾ ਸੀ ਤੁਸੀਂ ਜਦੋਂ ਬਣਨ ਲੱਗਾ ਤੁਸੀਂ ਵਿਰੋਧ ਕੀਤਾ ਸੀ?
ਉਦੋਂ ਵੀ ਕੀਤਾ ਸੀਗਾ, ਉਦੋਂ ਵੀ ਕੀਤਾ ਸੀਗਾ।
ਜੀ, ਅਸੀਂ ਵਿਰੋਧ ਕੀਤਾ, ਅਸੀਂ ਧਰਨਾ ਲਾਇਆ ਹੈ। ਅਸੀਂ ਫਿਰ।
ਬੰਦੇ ਘੱਟ ਪੀ ਕੇ ਘਰਾਂ 'ਚ ਡਰਾਮੇ ਕਰਦੇ ਆ। ਹੁਣ ਸੋਚਦੇ ਕਿ ਬੱਚੇ ਵੀ ਪੀ ਪੀ ਕੇ ਇੱਥੇ ਜਵਾਨ ਹੋਵੇ।
ਚੱਕਿਆ ਜੀ ਫੋਨ ਉਹਨਾਂ ਨੇ?
ਆ ਨਹੀਂ, ਆ ਭਾਪੀ ਆ ਸਾਡੇ ਇਹਨਾਂ ਦੇ।
ਕੀ ਕਹਿਣਾ ਚਾਹੋਗੇ ਮਾਤਾ ਜੀ, ਤੋਹਫਾ ਮਿਲਿਆ ਇੱਕ ਆਮ ਆਦਮੀ ਪਾਰਟੀ ਵੱਲੋਂ, ਕਹਿੰਦੇ ਸੀ ਅਸੀਂ ਮਹਿਲਾਵਾਂ ਨੂੰ- ਹਾਂਜੀ,
ਤੋਹਫਾ ਏ, ਅਸੀਂ ਨਹੀਂ ਖੁਲਵਾਉਣਾ ਚਾਹੁੰਦੇ ਠੇਕਾ, ਸਾਨੂੰ ਬਖਸ਼ ਦੇਣ।
ਪਰ ਆਮ ਆਦਮੀ ਪਾਰਟੀ ਨੇ ਤਾਂ ਕਿਹਾ ਸੀ ਅਸੀਂ ਸਿੱਖਿਆ ਦਾ ਸਤਰ ਉੱਚਾ ਕਰਾਂਗੇ, ਅਸੀਂ ਸਿਹਤ ਦਾ ਸਿਹਤ ਸਹੂਲਤਾਂ ਦਾ ਸ- ਇਹ ਪਰ ਆਹ ਸਿਹਤ ਸਹੂਲਤਾਂ ਲੱਗਦੀਆਂ, ਇਹ ਸਿਹਤ ਸਹੂਲਤਾਂ ਮਿਲਣਗੀਆਂ।
ਨਹੀਂ ਜੀ, ਸਾਨੂੰ ਮਾਫ ਕਰ, ਸਾਨੂੰ ਨਹੀਂ ਚਾਹੀਦੀ ਸਿਹਤ ਸਹੂਲਤ, ਬਖਸ਼ ਦੇਣ ਸਾਨੂੰ।
ਬੱਗਾ ਜੀ ਤੋਂ ਕਿੰਨੀਆਂ ਕੁ ਉਮੀਦਾਂ ਸੀ ਤਾਂ ਹੁਣ ਤੁਸੀਂ ਕੀ ਕਹਿਣਾ?
ਉਮੀਦਾਂ ਸੀ, ਹੁਣ ਤੇ ਸਾਨੂੰ ਕੋਈ ਉਮੀਦ ਨਹੀਂ ਉਹਨਾਂ ਤੋਂ।
ਤੁਹਾਡਾ ਮਾਤਾ ਜੀ ਕੀ ਕਹਿਣਾ?
ਅਸੀਂ ਤਾਂ ਹੁਣੀ ਆਏ ਆ, ਥੋੜੀ ਦੇਰ ਹੋਈ ਹੈ।
ਪਰ ਰਹਿਣਾ ਤਾਂ ਇੱਥੇ ਹੀ ਹੁਣ।
ਹਾਂਜੀ, ਰਹਿਣਾ ਤਾਂ ਹੈਗਾ, ਸਾਡੇ ਛੋਟੇ ਛੋਟੇ ਬੱਚੇ ਆ। ਠੇਕਾ ਤਾਂ ਨਹੀਂ ਹੋਣਾ ਚਾਹੀਦਾ, ਹੋਰ ਕੰਮ ਖੋਲ ਲੈਣਾ। ਸ਼ਾਮ ਨੂੰ ਬੰਦੇ ਪੀ ਕੇ ਆਂਦੇ, ਉਹ ਨਹੀਂ ਦੇਖਦੇ ਕਿ ਆਟਾ ਘਰ ਹੈਗਾ ਕਿ ਨਹੀਂ ਹੈਗਾ, ਉਹਨੇ ਪਊਆ ਜ਼ਰੂਰ ਲੈਣਾ ਆ। ਹੋਰ ਬੋਲੋ, ਬਥੇਰੀ ਜਨਾਨੀਆਂ ਮਾਰ ਖਾਂਦੀਆਂ ਵਿਚਾਰੀਆਂ।
ਤੇ ਅੱਗੇ ਇੱਥੇ ਲੁੱਟਾਂ ਖੋਹਾਂ ਕਹਿੰਦੇ ਬਹੁਤ ਹੁੰਦੀਆਂ, ਤੇ ਉਹਨਾਂ ਨੂੰ ਹੁਣ ਇੱਥੇ ਬਹਿ ਕੇ ਕਰਨਗੇ।
ਬਹਿ ਕੇ ਕਰਨਗੇ ਹੁਣ।
ਅੱਡਾ ਨਹੀਂ ਸੀਗਾ ਉਹਨਾਂ ਕੋਲ, ਧੁੱਪੇ ਫਿਰਦੇ ਸੀ ਉਹ।
ਹਾਂ, ਉਹ ਬੈਠਣਗੇ, ਕਰਨਗੇ ਹੀ। ਹੁਣ ਕੋਈ ਰੋਕ ਥੋੜੀ ਸਕਦਾ।
ਤੋ ਸ਼ਾਇਦ ਆਮ ਆਦਮੀ ਪਾਰਟੀ ਦੇ ਬੰਦਿਆਂ ਨੇ ਸੋਚ ਲਿਆ ਵੀ ਉਹ ਧੁੱਪੇ ਫਿਰਦੇ ਆ ਲੋਕੀ।
ਜਿਹੜਾ ਸੇਵਾ 'ਚ ਲੱਗਿਆ ਬੰਦੇ ਦੀ, ਉਹ ਇੱਥੇ ਠੇਕਾ ਖੋਲਣ ਲੱਗਿਆ ਤੇ ਹੋਰ ਆਮ ਬੰਦੇ ਤਾਂ ਕੁਝ ਵੀ ਕਰ ਸਕਦੇ ਆ ਉਹਦੇ ਪਿੱਛੇ।
ਕੀ ਕਹਿਣਾ ਚਾਹੁੰਦਾ ਸਰਦਾਰ ਸਾਹਿਬ?
ਗੱਲ ਇਹ ਹੈ ਜੀ ਵੀ ਮੈਂ ਇੱਥੇ ਉੱਨੀ ਸੌ ਚੁਰਾਨਵੇਂ ਦੀ ਇਹ ਜਗ੍ਹਾ ਲਈ ਹੋਈ ਹੈ, ਇੱਥੇ ਕਲੋਨੀ ਮੇਰੇ ਹੁੰਦਿਆਂ ਬਣੀ ਹੈ।
ਅੱਛਾ ਜੀ, ਠੀਕ ਹੈ ਜੀ।
ਆਪਣਾ ਕੋਈ ਲੜਾਈ ਨਹੀਂ ਹੈ, ਠੇਕਾ ਨਾ ਖੁੱਲੇ।
ਹੁਣ ਇਸ ਤਰ੍ਹਾਂ ਹੈ ਵੀ ਸਾਡੀ ਕੋਈ ਨਹੀਂ ਵੀ ਇੱਥੇ ਹੁਣ ਆ ਜਿਹੜਾ ਕੰਮ ਹੋਣ ਲੱਗਾ ਹੈ, ਮੈਂ ਆਮ ਆਦਮੀ ਪਾਰਟੀ ਦਾ ਆ, ਮੈਂ ਦੋ ਹਜ਼ਾਰ ਚੌਦਾਂ ਤੋਂ ਫੂਲਕਾ ਸਾਹਿਬ ਦਾ ਇੱਥੇ ਦਫ਼ਤਰ ਖੋਲ੍ਹਿਆ ਹੋਇਆ ਸੀ।
ਅੱਛਾ ਜੀ, ਜੀ
ਇੱਥੇ ਫੂਲਕਾ ਸਾਹਿਬ ਨਾਲ ਅਸੀਂ ਰਹੇ ਹਾਂ ਦੋ ਹਜ਼ਾਰ ਚੌਦਾਂ ਤੋਂ, ਤੇ ਇਹ ਹੁਣ ਅਸੀਂ ਤਾਂ ਪਾਰਟੀ ਨਾਲ ਹਾਂ। ਅਸੀਂ ਸਾਰੀਆਂ ਵੋਟਾਂ ਭੱਜ ਨੱਸ ਕੇ ਡੋਰ ਟੂ ਡੋਰ ਕਰਕੇ ਅਸੀਂ ਇਹ ਸਾਰਾ ਕੰਮ ਚਲਾਇਆ। ਹੁਣ ਸਾਨੂੰ ਇਹ ਲੋਕ ਮੈਨੂੰ ਪੁੱਛਦੇ ਨੇ, ਕਹਿੰਦੇ ਨੇ ਵੀ ਇਹ ਤੁਸੀਂ ਆਮ ਆਦਮੀ ਪਾਰਟੀ ਲਵਾਈਆਂ ਵੀ ਤੁਸੀਂ ਕਰੋ। ਹੁਣ ਉਹ ਪ- ਕਿ- ਕਿਹਨੂੰ ਕਹੀਏ ਤੇ ਕੀ ਕਹੀਏ? ਹੁਣ ਜਦੋਂ ਐਮ ਐਲ ਏ ਸਾਹਿਬ ਨਾਲ ਅਸੀਂ ਗੱਲ ਕਰਦੇ ਹਾਂ ਤੇ ਕੋਈ ਅੱਗੋਂ ਜਵਾਬ ਹੀ ਨਹੀਂ ਮਤਲਬ ਹੈਗਾ।
ਕਿਹਾ ਸੀ ਸਿੱਖਿਆ ਦਾ ਸਤਰ ਉੱਚਾ ਕਰਾਂਗੇ, ਔਰ ਜੇ ਇਸ ਮਹੱਲੇ ਵਿੱਚ ਕਿਸੇ ਨੇ ਗਣਨਾ ਨਹੀਂ ਕੀਤੀ ਵੀ ਇਸ ਮੁਹੱਲੇ 'ਚ ਆਂਗਣਵਾੜੀ ਲਈ ਬੱਚਿਆਂ ਦੇ ਸਕੂਲ ਹੈ ਨਹੀਂ?
ਹਾਂਜੀ ਹਾਂਜੀ। ਹਾਂ ਬਿਲਕੁਲ
ਤੁਸੀਂ ਇੱਥੇ ਆਮ ਆਦਮੀ ਪਾਰਟੀ ਦੇ ਹੋ, ਮੈਂ ਤੁਹਾਡੇ ਤੇ ਬਲੇਮ ਨਹੀਂ ਕਰ ਰਿਹਾ। ਤੁਹਾਡੇ ਐਮਐਲਏ ਸਾਹਿਬ ਨੇ ਇੱਥੇ ਪਤਾ ਨਹੀਂ ਵੀ ਆਂਗਣਵਾੜੀ ਸਕੂਲ ਹੈ ਨਹੀਂ, ਸਿਲਾਈ ਸੈਂਟਰ ਹੈ ਨਹੀਂ, ਪਾਰਕ ਹੈ ਨਹੀਂ, ਡਿਸਪੈਂਸਰੀ ਹੈ ਨਹੀਂ, ਹੋਰ ਕੋਈ ਮਾਲੀ ਸਹੂਲਤਾਂ ਹੈ ਨਹੀਂ, ਤੇ ਫਿਰ ਸ਼ਰਾਬ ਦਾ ਠੇਕਾ ਹੀ ਦਿਖਿਆ ਸੀ ਉਹਨਾਂ ਨੂੰ।
ਬਿਲਕੁਲ, ਹਾਂਜੀ ਹਾਂਜੀ। ਹੁਣ ਐਮਐਲਏ ਸਾਹਿਬ ਨੂੰ ਸਾਰਾ ਹੀ ਪਤਾ ਹੈ, ਜਿਹੜੇ ਜਿਹੜੇ ਐਮਐਲਏ ਸਾਹਿਬ ਨੇ ਸਾਡਾ ਫੋਨ ਉਹਨਾਂ ਕਿੱਥੇ ਚੱਕਣਾ ਹੁਣ ਅਸੀਂ।
ਲਾਓ ਫੋਨ, ਲਾਓ ਤਾਂ ਸਹੀ। ਤੁਸੀਂ ਵੀ ਪਿੱਛੇ ਉਹਨਾਂ ਦੇ ਭੱਜ ਭੱਜ ਕੇ ਉਹਨਾਂ ਨੂੰ ਵੋਟਾਂ ਪਵਾਈਆਂ, ਦੇਖੋ ਤਾਂ ਸਹੀ ਤੁਹਾਡੀ ਕਿੰਨੀ ਕੁ ਵੈਲਿਊ ਆ। ਸੋ ਮੈਡਮ, ਕੀ ਲੱਗਦਾ ਕਿ ਆਉਣ ਵਾਲੇ ਸਮਾਂ ਹੁਣ ਐ
ਨੰਬਰ ਕਿੰਨਾ ਤੁਹਾਡਾ ਦੱਸੀ?
ਇਹ ਨਹੀਂ ਆਏਗਾ। ਆਮ ਆਉਣ ਵਾਲਾ ਸਮਾਂ ਜਿਹੜਾ ਨਾ, ਇਹ ਸਰਕਾਰ ਝੂਠੀਆਂ ਦੀ ਸਰਕਾਰ ਹੈ। ਇਹ ਬਿਲਕੁਲ ਆਮ ਆਦਮੀ ਪਾਰਟੀ ਤਾਂ ਬਿਲਕੁਲ ਨਹੀਂ ਆਣੀ ਚਾਹੀਦੀ, ਬਿਲਕੁਲ ਨਹੀਂ ਆਣੀ ਚਾਹੀਦੀ। ਆਵੇ ਮੋਦੀ ਸਰਕਾਰ ਆਵੇ।
ਜੀ? ਪਰ ਇੱਕ ਗੱਲ ਸਭ ਤੋਂ ਵੱਡੀ ਇਹ ਗੱਲ ਆ, ਹਜੇ ਤਿੰਨ ਸਾਲ ਹੋਰ ਪਏ ਇਹਨਾਂ ਦੇ। ਜੇ ਆ ਜਿਹੜਾ ਹੁਣ ਕਰ ਰਹੇ ਆ, ਤੁਹਾਨੂੰ ਵੈਸ਼ਨੂੰ ਢਾਬਾ ਕਹਿ ਕੇ ਗਿਆ, ਜੇ ਤਾਂ ਠੇਕੇ ਖੋਲ੍ਹਣਾ ਸ਼ਰੇਆਮ ਕਹਿੰਦੇ ਸੀ ਖੋਲ੍ਹਣਾ ਹੈ।
ਨਹੀਂ, ਇਹ ਗਲਤ ਗੱਲ, ਬਿਲਕੁਲ ਗਲਤ ਗੱਲ ਕਰ ਰਹੇ ਆ, ਬਿਲਕੁਲ ਗਲਤ ਗੱਲ ਕਰ ਰਹੇ ਆ।
ਜੇ ਠੇਕੇ ਕਹਿ ਦਿੰਦੇ ਕਿ ਠੇਕੇ ਖੋਲਨੇ ਆ ਤਾਂ ਅਸੀਂ ਖੁੱਲਣ ਨਹੀਂ ਨਾ ਦਿੰਦੇ, ਤਾਂ ਕਰਕੇ ਝੂਠ ਬੋਲ ਕੇ ਵੈਸ਼ਨੂੰ ਢਾਬਾ ਕਹਿ ਕੇ ਬੋਲ ਕੇ
ਹਾਂਜੀ,
ਸਾਨੂੰ ਜੀ ਇਹਨਾਂ ਨੇ ਕਿਹਾ, ਗੱਲ ਸੁਣੋ, ਸਾਨੂੰ ਕਿਹਾ ਉਹਨਾਂ ਨੇ ਵੀ ਲੀਗਲ ਪ੍ਰੋਸੈਸ ਨਾ ਕਰੋ।
ਦਾਰੂ ਠੇਕਾ ਖੋਲਤਾ।
ਇੰਚਾਰਜ ਸਾਹਿਬ ਆਏ ਸੀਗੇ, ਕਹਿੰਦੇ ਜੀ
ਹੁਣ ਕੋਈ ਪ੍ਰਸ਼ਾਸਨ ਅਧਿਕਾਰੀ ਨੂੰ ਫੋਨ ਕੀਤਾ ਕਿਤੇ ਪੁਲਿਸ ਵਾਲਿਆਂ ਨੂੰ?
ਅਸੀਂ ਉਹਨਾਂ ਨੂੰ ਡੀਸੀ ਸਾਹਿਬ ਨਾਲ ਹੋਈਏ ਅਸੀਂ ਦੇ ਕੇ ਆਏ ਹਾਂ, ਤੇ ਦੂਜੇ ਨੂੰ ਦੇ ਕੇ ਆਏ ਹਾਂ, ਜਿਹੜੇ ਐਕਸਾਈਜ਼ ਵਾਲਿਆਂ ਨੂੰ ਦੇ ਕੇ ਆਏ ਹਾਂ, ਤੇ ਥਾਣੇ ਇੱਥੇ ਜਿਹੜਾ ਇੰਚਾਰਜ ਉਹਨਾਂ ਨੂੰ ਦੇ ਕੇ ਆਏ ਹਾਂ।
ਹੁਣ ਕਿਸੇ ਇੰਚਾਰਜ ਨੂੰ ਫੋਨ ਕੀਤਾ ਥਾਣੇ ਵਾਲਿਆਂ ਨੂੰ ਕੋਈ? ਹੁਣ ਇੱਥੇ ਤੁਹਾਡੇ ਕੋਲ ਕੋਈ ਆਇਆ ਹੈ?
ਹੁਣੇ ਕਰਦੀਆਂ, ਅੰਚਾਰ ਸਾਹਿਬ ਨੂੰ ਕਰਦੇ ਆ ਹੁਣ।
ਸੋ ਬਿਲਕੁਲ ਇੱਥੇ ਜੇ ਕੋਈ ਪ੍ਰਸ਼ਾਸਨ ਅਧਿਕਾਰੀ ਨਹੀਂ ਪਹੁੰਚਿਆ।
ਹਾਂ, ਇਹਨਾਂ ਨੂੰ ਕਰੋ।
ਇੱਥੇ ਜਿਹੜਾ ਕੀ ਆ ਇਹਨਾਂ ਵੱਲੋਂ ਇੱਥੇ ਤਾਮਜਾਮ ਬੰਦ ਕਰਾਇਆ ਗਿਆ, ਪਰ ਠੇਕੇਦਾਰ ਦੇ ਕਰਿੰਦੇ ਸਾਈਡ ਤੇ ਆ ਕੇ ਜ਼ਰੂਰ ਖੜ ਗਏ ਨੇ ਤੇ ਨਿਗਾਹ ਰੱਖੀ ਹੋਈ ਹੈ ਇੱਥੇ ਕੀ ਹੋ ਰਿਹਾ ਆ, ਕਿਉਂਕਿ ਇੱਥੇ ਜਿਹੜਾ ਕਿ ਸਾਰਾ ਮਦਨ ਲਾਲ ਬੱਗਾ ਜੀ ਨੂੰ ਸ਼ਾਇਦ ਪਲ ਪਲ ਦੀ ਰਿਪੋਰਟ ਜਾ ਰਹੀ ਹੋਊਗੀ, ਤੇ ਜਿਹੜੇ ਉਹਨਾਂ ਦੇ ਆਪਣੇ ਹੀ ਨੁਮਾਇੰਦੇ ਨੇ ਉਹਨਾਂ ਦੇ ਵੀ ਫੋਨ ਨਹੀਂ ਚੱਕੇ ਜਾ ਰਹੇ। ਮਾਤਾ ਜੀ, ਵੈਸੇ ਕੀ ਕਿਹੜੀਆਂ ਸਹੂਲਤਾਂ ਤਾਂ ਮੁੱਢਲੀਆਂ ਚਾਹੀਦੀਆਂ ਸੀ ਇੱਥੇ ਤੁਹਾਨੂੰ?
ਸਿਲਾਈ ਸੈਂਟਰ ਖੋਲਣ, ਆਂਗਣਵਾੜੀ ਖੁੱਲੇ, ਡਿਸਪੈਂਸਰੀ ਖੁੱਲੇ, ਜੇ ਸਭ ਨੂੰ ਸੁੱਖ ਹੋਵੇ।
ਸਿਲਾਈ ਸੈਂਟਰ ਖੋਲ੍ਹਣ ਸਾਡੇ ਚੌਦਾਂ ਤੋਂ ਲੈ ਕੇ।
ਤੁਹਾਡੇ ਮਹੱਲੇ ਕੋਈ ਮਹੱਲਾ ਕਲੀਨਿਕ ਖੁੱਲਿਆ?
ਹਾਂਜੀ, ਸਾਡੇ ਨੇੜੇ ਕੋਈ ਨਹੀਂ ਕਲੀਨਿਕ ਹੈ।
ਮਹੱਲਾ ਸ਼ਰਾਬ ਠੇਕਾ ਖੁੱਲ ਗਿਆ।
ਹਾਂ, ਸ਼ਰਾਬ ਦਾ ਖੇ- ਠੇਕਾ ਖੋਲੇ, ਬੱਚੇ ਖਰਾਬ ਹੋਣ, ਵਿਗੜਨ ਬੱਚੇ।
ਸੋ ਮਹੱਲੇ 'ਚ ਸ਼ਰਾਬ, ਸੋ ਪ੍ਰਸ਼ਾਸਨ ਨੂੰ ਕਾਲ ਕੀਤੀ ਜਾ ਰਹੀ ਹੈ। ਕੀ ਕਹਿੰਦੇ ਜੀ?
ਨਹੀਂ ਕਿ ਹਾਂਜੀ।
ਗੱਲ ਕਰਾਇਓ। ਹੈਲੋ, ਅਹੇ ਜਨਾਬ, ਪੱਤਰਕਾਰ ਮਨੋਜ ਹੀਰਾ ਬੋਲਦਾ ਜੀ। ਮੈਂ ਕਿਹਾ ਜੀ ਜਨਾਬ, ਜੇ ਕੱਲ ਨੂੰ ਇਹਨਾਂ ਵੱਲੋਂ ਕੋਈ ਵਿਰੋਧ ਤੇਜ਼ ਕੀਤਾ ਗਿਆ ਫਿਰ ਤੁਸੀਂ ਆ ਕੇ ਸਾਰਿਆਂ ਨੂੰ ਜੇਲ੍ਹ 'ਚ ਧੱਕ ਦੇਣਾ। ਹੁਣ ਤੁਹਾਡੇ ਵੱਲੋਂ ਕੋਈ ਅਧਿਕਾਰੀ ਨਹੀਂ ਪਹੁੰਚਿਆ ਜੀ ਇੱਥੇ। ਇਹਨਾਂ ਵੱਲੋਂ ਇੱਥੇ ਧਰਨਾ ਲਾਇਆ ਗਿਆ ਮਹਿਲਾਵਾਂ ਵੱਲੋਂ ਜੀ। ਕਾਰਨ ਇਹ ਕਹਿੰਦੇ ਵੀ ਸਾਡੇ ਮੁਹੱਲੇ 'ਚ ਠੇਕਾ ਖੋਲ੍ਹਿਆ, ਸਾਡਾ ਇੱਕ ਗਲੀ ਦਾ ਮੁਹੱਲਾ ਆ, ਛੋਟੀਆਂ ਛੋਟੀਆਂ ਬੱਚੀਆਂ। ਜੀ ਜੀ ਭਾਜੀ, ਪਰ ਪ੍ਰਸ਼ਾਸਨ ਉਨੀ ਦੇਰ ਮ- ਜਾਤੀ ਮਸਲਾ ਵੱਧਦਾ ਹੋਵੇ, ਸ਼ਾਂਤ ਵੀ ਕਰਨ ਲਈ ਠੇਕਾ ਬੰਦ ਵੀ ਕਰਾ ਦਿੰਦਾ ਚਾਹਵੇ ਤਾਂ।
ਮੈਂ ਤਾਂ ਖੋਲ੍ਹਣ ਨਹੀਂ ਦਿੱਤਾ, ਆਲਰੇਡੀ ਬੰਦ ਸੀਗਾ।
ਭਾਈ, ਠੇਕਾ ਹੁਣ ਖੁੱਲਿਆ ਹੋਇਆ, ਹੁਣ ਇਹ ਖੜੇ ਨੇ, ਕੱਲ ਨੂੰ ਮਹਿਲਾਵਾਂ ਵੱਲੋਂ ਗਰਮੀ ਜੇ ਕੁਝ ਕੀਤਾ ਗਿਆ।
ਸ਼੍ਰੀਮਾਨ ਜੀ, ਇਹਨਾਂ ਨੇ ਆਪ ਦੋ ਦਿਨ ਦਾ ਸਮਾਂ ਠੇਕੇਦਾਰਾਂ ਨੂੰ ਦਿੱਤਾ ਸੀਗਾ, ਤੁਸੀਂ ਦੋ ਦਿਨ ਠੇਕਾ ਨਹੀਂ ਖੋਲ੍ਹਣਾ, ਸਾਨੂੰ ਐਕਸਾਈਜ਼ ਤੋਂ ਆਉਣਾ ਬੰਦਿਆਂ ਨੇ ਸਾਡੇ ਸਾਰੇ, ਉਸ ਤੋਂ ਬਾਅਦ ਬੇਸ਼ੱਕ ਆਪਣਾ ਜੋ ਮਰਜ਼ੀ ਕਰੋ।
ਅੱਛਾ ਜੀ। ਹੁਣ ਤੁਹਾਡੇ ਵੱਲੋਂ ਕੋਈ ਮੁਲਾਜ਼ਮ ਭੇਜੇ ਜਾ ਰਹੇ ਜੀ? ਇਹਨਾਂ ਵੱਲੋਂ ਵਿਰੋਧ ਤਕੜਾ ਕੀਤਾ ਜਾ ਰਿਹਾ, ਇੱਥੇ ਪੂਰਾ ਮਹੱਲਾ ਬਾਹਰ ਖੜਾ।
ਉਹ ਭੇਜ ਰਿਹਾ ਜੀ, ਭੇਜ ਰਿਹਾ, ਮੈਂ ਆਪ ਹੀ ਆ ਰਿਹਾ।
ਆ ਜਾਓ ਜੀ, ਆ ਜਾਓ, ਕੱਟੋ। ਸੋ ਪਰ ਇੱਥੇ ਤੁਹਾਨੂੰ ਦੱਸ ਦਈਏ ਕਿ ਜੇ ਆਹੀ ਮਹਿਲਾਵਾਂ ਵੱਲੋਂ ਕੋਈ ਬਦਸਲੂਕੀ ਕੀਤੀ ਗਈ ਜਾਂ ਕਿਸੇ ਕਰਿੰਦ- ਕਰਿੰਦੇ ਨੂੰ ਬੋਲਿਆ ਗਿਆ, ਫਿਰ ਤਾਂ ਹੱਥਾਂ ਪੈਰਾਂ ਦੀ ਪੈ ਜਾਣੀ ਆ ਪੁਲਿਸ ਨੂੰ, ਕਿਉਂਕਿ ਠੇਕੇਦਾਰ ਦੇ ਉੱਤੇ ਗੱਲ ਆ ਜਾਣੀ ਆ। ਤੇ ਪਰ ਜੇ ਹੁਣ ਮਹਿਲਾਵਾਂ ਇੱਥੇ ਬੈਠੀਆਂ ਨੇ, ਧਰਨਾ ਪ੍ਰਦਰਸ਼ਨ ਕਰ ਰਹੀਆਂ ਨੇ, ਕੋਈ ਅਧਿਕਾਰੀ ਇਹਨਾਂ ਦੀ ਸੁੱਧ ਬੁੱਧ ਨਹੀਂ ਲੈਣ ਆਇਆ। ਸੋ ਕੋਈ ਜੇ ਹੁਣੀ ਇੱਥੇ ਜੀ ਕੋਈ ਗੱਲ ਹੋ ਜਵੇ, ਐਮਐਲਏ ਸਾਹਿਬ ਨੇ ਭੱਜ ਕੇ ਭ- ਭੇਜਣੇ ਆ ਮੁਲਾਜ਼ਮ, ਤੁਹਾਨੂੰ ਸਾਰਿਆਂ ਨੂੰ ਚੱਕ ਕੇ ਲੈ ਜਾਣਾ, ਪਰ ਹਜੇ ਤੱਕ ਤੁਹਾਡੇ ਲਈ ਕੋਈ ਨਹੀਂ ਆਇਆ। ਕਿੱਦਾਂ ਜੀ?
ਸਹੀ ਗੱਲ ਹੈ, ਬਿਲਕੁਲ ਸਹੀ ਗੱਲ ਹੈ। ਇਹ ਗਲਤ ਗੱਲ ਬਹੁਤ, ਬੱਗਾ ਸਾਹਿਬ ਜੀ ਬਹੁਤ ਗਲਤ ਗੱਲ ਕਰਦੇ ਪਏ ਆ। ਬਹੁਤ ਜ਼ਿਆਦਾ ਆਮ ਆਦਮੀ ਪਾਰਟੀ ਸਾਡੇ ਨਾਲ ਧੱਕਾ ਕਰ ਰਹੀ ਆ। ਮੁਲਾਜ਼ਮਾਂ ਨੂੰ ਅੱਗੇ ਵੀ ਅਸੀਂ ਫੋਨ ਕੀਤਾ ਸੀ, ਉਦੋਂ ਅਸੀਂ ਧਰਨਾ।
ਨਹੀਂ, ਤੇ ਇਹ ਤਾਂ ਮਤਲਬ ਇਹ ਥੋੜਾ ਕਿ ਹੁਣ ਜੇ ਅਸੀਂ ਆਪਣੇ ਹੱਕ ਵਾਸਤੇ ਲੜਾਂਗੇ ਤੇ ਮੁਲਾਜ਼ਮ ਭੇਜ ਕੇ ਸਾਨੂੰ ਚੁਕਵਾ ਦੇਣਗੇ, ਇਹ ਤਾਂ ਬੜੀ ਗਲਤ ਗੱਲ ਹੋਏਗੀ। ਅਸੀਂ ਕੋਈ ਹੋਰ ਤੇ ਨਹੀਂ ਕੋਈ ਮੰਗਾਂ ਕਰਦੇ ਪਏ, ਅਸੀਂ ਸਿਰਫ ਆਪਣਾ ਇੱਕ ਠੇਕਾ ਬੰਦ ਕਰਾਉਂਦੇ ਪਏ ਜਿਹੜਾ ਸਾਡੇ ਬੱਚਿਆਂ ਤੇ ਗਲਤ ਅਸਰ ਪਵੇਗਾ। ਸਾਡੇ ਮਹੱਲੇ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ, ਕੋਈ ਸਹੂਲਤ ਨਹੀਂ ਦਿੱਤੀ। ਮਰ ਜਾ, ਤੁਸੀਂ ਇਹ ਦਿੰਦੇ ਪਏ ਸਹੂਲਤ? ਦੱਸੋ, ਜੇ ਸਾਨੂੰ ਚੁੱਕ ਕੇ ਲੈ ਜਾਣਗੇ ਤੇ ਲੈ ਜਾਣ।
ਹੁਣ ਜਿੰਨੀ ਦੇਰ ਤੁਸੀਂ ਇੱਥੇ ਠੇਕੇ ਮੂਹਰੇ ਬੈਠੇ ਰਹੋਗੇ?
ਬਿਲਕੁਲ, ਅਸੀਂ ਬੈਠੇ ਰਵਾਂਗੇ, ਅਸੀਂ ਰਾਤ ਤੱਕ ਬੈਠੇ ਰਵਾਂਗੇ ਇੱਥੇ, ਸਟੋਪ ਪਾ ਕੇ ਰੋਟੀ ਬਣਾਵਾਂਗੇ। ਅਸੀਂ ਨਹੀਂ ਜਾਣਾ ਜਿੱਥੋਂ ਤੱਕ ਇਹ ਠੇਕਾ ਬੰਦ ਨਹੀਂ ਹੋਏਗਾ, ਅਸੀਂ ਨਹੀਂ ਜਾਣਾ ਬਸ।
ਸੋ ਬਿਲਕੁਲ ਆ ਠੇਕਾ ਤੁਹਾਨੂੰ ਦਿਖਾ ਦਈਏ ਇੱਕ ਵਾਰ ਦੁਬਾਰਾ, ਬਿਲਕੁਲ ਜੱਸੀ ਬਿਲਕੁਲ ਜੱਸੀਆਂ ਰੋਡ ਦੇ ਬਿਲਕੁਲ ਕੋਲ। ਹਜੇ ਆਹ ਸ਼ੀਟਾਂ ਵੀ ਪਈਆਂ ਹੋਈਆਂ ਨੇ ਤੇ ਆਹ ਸ਼ਰਾਬ ਦਾ ਠੇਕਾ ਖੋਲ ਕੇ ਇਹਨਾਂ ਨੂੰ ਇਹਨਾਂ ਨੂੰ ਦੇ ਦਿੱਤਾ ਇੱਕ ਤੋਹਫਾ, ਵਿਸਾਖੀ ਦਾ ਤੋਹਫਾ ਮਿਲਿਆ ਇਹ ਇੱਥੇ ਜੱਸੀਆਂ ਵਾਸੀਆਂ ਨੂੰ। ਤੇ ਇੱਥੇ ਪਿਛਲੇ ਪਾਸੇ ਖਾਤਾ, ਤਾਂ ਕਿ ਜਿਹੜੇ ਇੱਥੇ ਲੁੱਟਾਂ ਲੁੱਟਾਂ ਦੀਆਂ ਵਾਰਦਾਤਾਂ ਹੁੰਦੀਆਂ ਨੇ, ਉਹ ਇੱਥੇ ਆ ਕੇ ਆਰਾਮ ਨਾਲ ਖਾ ਪੀ ਕੇ ਆਪਣਾ ਜਾ ਸਕਣ। ਸੋ ਦੱਸਿਆ ਜਾਂਦਾ ਕਿ ਇਹ ਸ਼ਾਇਦ ਮਦਨ ਲਾਲ ਬੱਗਾ ਜੀ ਦਾ ਠੇਕਾ ਆ, ਉਹਨਾਂ ਨੇ ਖਰੀਦੀ ਜਗ੍ਹਾ। ਸੋ ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਤਿਆਰੀਆਂ ਹੋ ਰਹੀਆਂ ਨੇ, ਪੂਰੀਆਂ ਜੋਰਾਂ ਸ਼ੋਰਾਂ ਨਾਲ ਤਿਆਰੀਆਂ ਹੋ ਰਹੀਆਂ ਨੇ, ਤਾਂ ਕਿ ਇੱਥੇ ਜਿਹੜੇ ਚੋਰ ਲੁਟੇਰੇ ਇੱਥੇ ਜੱਸੀਆਂ ਰੋਡ ਤੇ ਵਾਰਦਾਤਾਂ ਕਰਦੇ ਨੇ ਦਿਨੇ ਦੁਪਹਿਰੇ, ਉਹ ਇੱਥੇ ਆ ਕੇ ਆਰਾਮ ਨਾਲ ਬਹਿ ਸਕਣ ਤੇ ਇੱਥੇ ਆ ਕੇ ਲੁੱਟਾਂ ਖੋਹਾਂ ਕਰ ਸਕਣ। ਇੱਥੇ ਇੱਕ ਪਾਰਕ ਜਾਂ ਇੱਕ ਇੱਥੇ ਸਕੂਲ ਛੋਟਾ ਜਿਹਾ ਬਣ ਜਾਂਦਾ, ਸ਼ਾਇਦ ਇਹ ਸ਼ਿਕਸ਼ਿਤ ਹੋ ਜਾਂਦੇ, ਪਰ ਇਹਨਾਂ ਨੂੰ ਅਨਪੜ੍ਹ ਰੱਖ ਕੇ ਹੀ ਇਹਨਾਂ ਤੋਂ ਵੋਟਾਂ ਲੈਣੀਆਂ, ਇਹ ਹਰ ਇੱਕ ਸਰਕਾਰ ਦਾ ਪਹਿਲਾ ਧਰਮ ਹੁੰਦਾ ਤੇ ਉਹੀ ਇਹਨਾਂ ਨੇ ਸ਼ੁਰੂ ਕੀਤਾ ਆ। ਸੋ ਦੇਖਦੇ ਆ ਮੁਲਾਜ਼ਮ ਇੱਥੇ ਪਹੁੰਚਦੇ, ਉਹਨਾਂ ਦਾ ਕੀ ਕਹਿਣਾ ਆ। ਇੱਕ ਵਾਰ ਦਿਖਾ ਦਈਏ ਦੂਰ ਤੱਕ ਨਿਗਾਹ ਮਾਰ ਕੇ, ਕਰਿੰਦੇ ਜਿਹੜੇ ਠੇਕੇ ਵਾਲੇ ਦੇ ਆ, ਉਹ ਇੱਥੇ ਖੜੇ ਹੋਏ ਨੇ।
ਤੇ ਮਹਿਲਾਵਾਂ ਵੱਲੋਂ ਜਿਹੜਾ ਇੱਥੇ ਠੇਕੇ ਦੇ ਅੰਦਰ ਜਿਹੜਾ ਕੀ ਆ ਬੰਦ ਦਾ ਵਿਰੋਧ ਕੀਤਾ ਜਾ ਰਿਹਾ ਆ ਤੇ ਇੱਥੇ ਮਲ- ਜਿਹੜੇ ਕਰਿੰਦੇ ਆ ਖੜੇ ਹੋਏ ਨੇ, ਦੇਖ ਰਹੇ ਨੇ, ਸਾਰੀ ਸੁੱਧ ਬੁੱਧ ਰੱਖ ਰਹੇ ਨੇ ਤੇ ਉੱਪਰ ਆਪਣੇ ਆਕਾਵਾਂ ਨੂੰ ਜਿਹੜੀਆਂ ਖਬਰਾਂ ਭੇਜ ਰਹੇ ਨੇ। ਸੋ ਵੇਟ ਕਰਦੇ ਹਾਂ, ਦੇਖਦੇ ਹਾਂ ਕੀ ਕਹਿਣਾ। ਸੋ ਪ੍ਰਸ਼ਾਸਨ ਅਧਿਕਾਰੀ ਇੱਥੇ ਤੱਕ ਪਹੁੰਚ ਚੁੱਕੇ ਆ, ਉਹਨਾਂ ਦਾ ਕੰਮ ਹੈ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ, ਪਰ ਜਿਹੜੀ ਸਰਕਾਰਾਂ ਕਹਿੰਦੀਆਂ ਸੀ ਅਸੀਂ ਸਿੱਖਿਆ ਜਾਂ ਸਿਹਤ ਸਹੂਲਤਾਂ ਨੂੰ ਪਹਿਲ ਦੇਵਾਂਗੇ, ਅੱਜ ਉਹੀ ਅੱਜ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਤਾਂ ਜਨਤਾ ਦੀ ਖਟਪਟ ਹੋ ਰਹੀ ਆ, ਕਿਉਂਕਿ ਪ੍ਰਸ਼ਾਸਨ ਦਾ ਕੰਮ ਹੁੰਦਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨਾ ਤੇ ਜਨਤਾ ਨੂੰ ਇਹ ਆ ਵੀ ਉਹਨਾਂ ਦੇ ਘਰ ਦੇ ਬਾਹਰ ਇੱਕ ਸ਼ਰਾਬ ਦਾ ਠੇਕਾ ਖੋਲ੍ਹਿਆ ਆ ਤੇ ਉਹਨਾਂ ਦੇ ਬੱਚੇ ਕਿਤੇ ਨਾ ਕਿਤੇ ਉਹਨਾਂ ਦੇ ਬੱਚਿਆਂ ਤੇ ਮਾੜਾ ਅਸਰ ਪਏਗਾ। ਸਰ, ਅੱਜ ਮਾਮਲਾ ਕੀ ਹੈ, ਥੋੜਾ ਇਹ ਵੀ ਦੱਸ ਦੂੰਗੇ? ਕਿਤੇ ਨਾ ਕਿਤੇ ਸਰਕਾਰਾਂ ਦੀ ਗੱਲ ਪ੍ਰਸ਼ਾਸਨ ਦੇ ਵਿੱਚ ਆ ਕੇ ਜਨਤਾ ਵਿੱਚ ਅਟਕ ਜਾਂਦੀ ਹੁੰਦੀ ਹੈ।
ਇੱਕ ਮਿੰਟ ਦਿਓ ਭਾਜੀ, ਇੱਕ ਮਿੰਟ ਦਿਓ, ਆਪਾਂ ਕਰਦੇ ਹਾਂ।
ਜੀ।
ਇੱਕ ਮਿੰਟ, ਪਹਿਲਾਂ ਮੈਂ ਪੜ੍ਹ ਲੈਂਦਾ ਕੀ ਕਰ।
ਸੋ ਬਿਲਕੁਲ ਦਰਖਾਸਤ ਇੱਕ ਦਿੱਤੀਆਂ ਹੋਈਆਂ ਦਰਖਾਸਤਾਂ ਨੇ ਉਹਨਾਂ ਦੇ ਕੋਲ ਜੀ, ਇੱਧਰ ਐਕਸਾਈਜ਼ ਨੂੰ
ਇਹ ਇਹਨਾਂ ਨੇ ਐਕਸਾਈਜ਼ ਡਿਪਾਰਟਮੈਂਟ ਨੂੰ ਦਰਖਾਸਤ ਦਿੱਤੀ ਹੋਈ ਆ, ਠੀਕ ਆ ਜੀ। ਇਹਨਾਂ ਇਹਨਾਂ ਦੇ ਦੱਸਣ ਮੁਤਾਬਕ ਉਹਨਾਂ ਨੇ ਇਹਨਾਂ ਨੂੰ ਦੋ ਦਿਨ ਦਾ ਸਮਾਂ ਦਿੱਤਾ ਸੀ ਕਿ ਅਸੀਂ ਦੋ ਦਿਨਾਂ ਦੇ ਵਿੱਚ ਵਿੱਚ ਤੁਹਾਡਾ ਹੱਲ ਕਰ ਦਿਆਂਗੇ।
ਜੀ। ਪਰ ਭਾਜੀ, ਕਿਤੇ ਨਾ ਕਿਤੇ ਸਰਕਾਰਾਂ ਦੀਆਂ ਗੱਲਾਂ ਜਿਹੜੀਆਂ ਪ- ਪ੍ਰਸ਼ਾਸਨ ਅਤੇ ਜਨਤਾ ਦੇ ਵਿੱਚ ਆ ਕੇ ਖਟਪਟ ਬਣ ਜਾਂਦੀਆਂ। ਇੱਥੇ ਤੁ- ਤੁਹਾਡੀ ਮੈਂ ਗੱਲ ਸੁਣ ਰਿਹਾ ਸੀ, ਆ ਬੜੀ ਜਗ੍ਹਾ ਠੇਕੇ ਖੁੱਲੇ, ਆਪਣੀ ਇਹ ਗੱਲ ਆ ਵੀ ਉੱਥੇ ਵੀ ਧੀਆਂ ਭੈਣਾਂ ਰਹਿੰਦੀਆਂ, ਪਰ ਭਾਜੀ ਕੋ- ਇਹ ਇਹ ਸਿਰਫ ਹੁਣ ਠੇਕੇ ਜਿਹੜੀ ਠੇਕੇ ਨਿਰੰਤਰ ਵੱਧਦੇ ਜਾ ਰਹੇ ਆ, ਠੇਕੇ ਨਿਰੰਤਰ ਵੱਧਦੇ ਜਾ ਰਹੇ ਆ, ਸਰਕਾਰਾਂ ਖੇਡ ਸਹੂਲਤਾਂ ਵੱਲ, ਹੋਰ ਜਿਹੜੀਆਂ ਮੁੱਢਲੀਆਂ ਸਹੂਲਤਾਂ ਵੱਲ ਧਿਆਨ ਨਾ ਦੇਵੇ ਤੇ ਜੇ ਠੇਕਿਆਂ ਵਾਲੀ ਗੱਲਾਂ ਧਿਆਨ ਦੇ ਰਹੀ ਹੈ।
ਨਹੀਂ ਨਹੀਂ, ਇੱਦਾਂ ਇੱਦਾਂ ਕੋਈ ਗੱਲ ਨਹੀਂ ਹੁੰਦੀ ਜੀ। ਮੈਂ ਇਹਦੇ ਤੇ ਮੈਂ ਤੁਹਾਨੂੰ ਕੀ ਕਹਿ ਸਕਦਾ?
ਜੀ ਜੀ ਤੁਸੀਂ ਨਹੀਂ, ਮੈਂ ਇੱਕ ਐਜ਼ ਏ ਇੱਕ ਵਰਦੀ ਦੇ ਵਿੱਚ ਵੀ ਇੱਕ ਇਨਸਾਨ ਆ, ਇਹਦੇ ਵਿੱਚ ਵੀ ਇੱਕ ਇਨਸਾਨ ਆ, ਇਹਦੇ ਵਿੱਚ ਵੀ ਇੱਕ ਖਿਡਾਰੀ ਹੋ ਸਕਦਾ, ਪਰ ਭਾਜੀ ਠੇਕਿਆਂ ਨੂੰ ਅਸੀਂ ਠੀਕ ਆ, ਤੁਹਾਡਾ ਕੰਮ ਲਾਅ ਐਂਡ ਆਰਡਰ ਕਰਨਾ, ਤੁਸੀਂ ਲਾਅ ਐਂਡ ਆਰਡਰ ਨੂੰ ਮੇਨਟੇਨ ਕਰੋਗੇ, ਆ ਪਬਲਿਕ ਆ, ਤੁਸੀਂ ਇਹਨਾਂ ਨੂੰ ਰੋਕ ਸਕਦੇ ਹੋ, ਪਰ ਇੱਕ ਜ਼ਮੀਰ ਦੇ ਵਿੱਚ ਕੀ ਠੇਕੇ ਖੁੱਲੇ ਵਾਜਿਬ ਆ? ਧੀਆਂ ਭੈਣਾਂ ਤਾਂ ਸਭ ਜਗ੍ਹਾ ਹੁੰਦੀਆਂ, ਪਰ ਧੀਆਂ ਭੈਣਾਂ ਲੰਘ ਇਸ ਏਰੀਏ ਦੇ ਵਿੱਚ ਸਰ ਕੋਈ ਜ਼ਿਆਦਾ ਵਾਰਦਾਤਾਂ ਨਹੀਂ ਹੁੰਦੀਆਂ।
ਇਹ ਸਾਨੂੰ ਚਾਹੀਦੀ ਹੈ।
ਸਰ, ਇਹ ਏਰੀਆ ਬਲੈਕ ਲਿਸਟਡ ਨਹੀਂ ਹੈ ਵਾਰਦਾਤਾਂ ਲਈ।
ਤੁਸੀਂ ਇੱਕ ਮਿੰਟ ਰੁਕੋ, ਮੈਨੂੰ ਇਹਨਾਂ ਨਾਲ ਗੱਲ ਕਰਨੀ ਕਰ ਲੈਂਦੇ ਆਪਾਂ, ਜਿੱਦਾਂ ਕਹੋਗੇ ਉੱਦਾਂ ਕਰ ਲਾਂਗੇ।
ਮਾੜਾ ਮਾੜਾ ਜਿਹਾ ਦੱਸ ਦਿਓ ਭਾਜੀ। ਭਾਜੀ, ਕਰਨਾ ਨਹੀਂ ਅਸੀਂ, ਅਸੀਂ ਤਾਂ ਸਿਰਫ ਜਨਤਾ ਦੀ ਇੱਕ ਗੱਲ ਜਾਣਦੇ ਆ ਇੱਕ।
ਆਓ ਇੱਧਰ ਵੀ ਇੱਕ ਖੁੱਲ੍ਹਿਆ ਕਹਿੰਦਾ, ਉਹ ਵੀ ਦੇਖ ਲਈਏ।
ਸਰ, ਉਹ ਤਾਂ ਬਾਅਦ ਦੀ ਗੱਲ, ਇੱਧਰ ਜਿਹੜਾ ਮੇਨ ਉਹਦੇ ਲਈ ਤੇ ਗੱਲ ਚੱਲਦੀ ਪਈ ਹੈ ਸਰ। ਸੋ ਇੱਧਰਲੇ ਪਾਸੇ ਇੱਕ ਠੇਕੇ ਦੀ ਗੱਲ ਹੋ ਰਹੀ ਹੈ, ਉਧਰ ਹੁਣ ਉਧਰ ਵੀ ਤਾਂ ਧੀਆਂ ਭੈਣਾਂ ਰਹਿੰਦੀਆਂ ਹੋਣਗੀਆਂ।
ਦੇਖੋ ਜੀ, ਉਹ ਧੀਆਂ ਭੈਣਾਂ ਇੱਥੇ ਨਹੀਂ ਰਹਿੰਦੀਆਂ, ਉਹ ਪਿੰਡ ਦੇ ਵਿੱਚ ਦੂਰ ਨੇ। ਸਾਡਾ ਤੇ ਇੱਕੋ ਮਹੱਲਾ, ਇੱਕੋ ਗਲੀ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਇੱਥੇ ਤੇ ਉਹਨਾਂ ਦੇ।
ਸਾਡਾ ਅਸੀਂ ਆਪਣੇ ਮਹੱਲੇ ਦਾ ਕਰਵਾਉਣਾ, ਗੱਲ ਖਤਮ। ਸਾਡੇ ਮਹੱਲੇ 'ਚ ਨਹੀਂ ਠੇਕਾ ਖੁੱਲਣਾ ਚਾਹੀਦਾ।
ਦੇਖੋ, ਤੁਸੀਂ ਆਪ ਹੀ ਦੇਖੋ, ਕੋਈ ਮਹੱਲੇ ਵਾਲਾ ਇੱਥੇ ਨਜ਼ਰ ਆ ਰਿਹਾ? ਸਿਰਫ ਜੰਗਲ ਹੈ।
ਸੋ ਐਸਐਚਓ ਸਾਹਿਬ ਕਹਿ ਰਹੇ ਸੀ ਕਿ ਵੀ ਧੀਆਂ ਭੈਣਾਂ ਤਾਂ ਹਰ ਇੱਕ ਜਗ੍ਹਾ ਰਹਿੰਦੀਆਂ ਨੇ, ਪਰ ਧੀਆਂ ਭੈਣਾਂ ਹਰ ਇੱਕ ਜਗ੍ਹਾ ਰਹਿੰਦੀਆਂ ਤੇ ਠੇਕੇ ਵੀ ਹਰ ਇੱਕ ਜਗ੍ਹਾ ਰਹਿੰਦੇ ਆ, ਪਰ ਕੀ ਸਾਨੂੰ ਹੁਣ ਸਿਰਫ ਠੇਕਿਆਂ ਦੀ ਹੀ ਸੁਗਾਤ ਮਿਲੇਗੀ?
ਪ੍ਰਸ਼ਾਸਨ ਆਪਣਾ ਕੰਮ ਬਖੂਬੀ ਨਿਭਾ ਰਿਹਾ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰ ਰਿਹਾ, ਪਰ ਜਿਹੜੇ ਲੀਡਰ, ਭੈਣ ਜੀ, ਪ੍ਰਸ਼ਾਸਨ ਦਾ ਕੰਮ ਆ ਮੇਨਟੇਨ ਕਰਨਾ ਲਾਅ ਐਂਡ ਆਰਡਰ ਨੂੰ। ਪ੍ਰਸ਼ਾਸਨ ਆਇਆ ਸੀ, ਉਹਨਾਂ ਨੂੰ ਮਾੜਾ ਨਹੀਂ ਕਹਿੰਦੇ, ਪਰ ਜਿਹੜੇ ਲੀਡਰ ਤੁਹਾਡੇ ਕੋਲ ਵੋਟਾਂ ਲੈ ਕੇ ਗਿਆ, ਉਹਨਾਂ ਨੂੰ ਹੁਣ ਕੀ ਤੁਸੀਂ ਵੋਟਾਂ ਦੋਗੇ?
ਨਾ ਜੀ ਨਾ, ਉਹਨਾਂ ਨੂੰ ਐਸੇ ਛਿੱਤਰ ਪੈ ਰਹੇ ਨੇ ਜਿਹੜੇ ਉਹਨਾਂ ਨੇ ਕਦੀ ਜ਼ਿੰਦਗੀ 'ਚ ਨਹੀਂ ਵੇਖੇ ਹੋਣ। ਅਸੀਂ ਤੇ ਅਸੀਂ ਆਪਣੇ ਮਹੱਲੇ ਦੇ ਬਾਹਰ ਲਿਖ ਕੇ ਲਾ ਦੇਣਾ ਵੇ, ਕੋਈ ਆਮ ਆਦਮੀ ਪਾਰਟੀ ਵਾਲਾ ਸਾਡਾ ਮਹੱਲਾ ਐਂਟਰ ਨਹੀਂ ਕਰੇਗਾ।
ਜੀ।
ਸਾਡੇ ਮਹੱਲੇ ਦੀ ਇੱਕੋ ਗਲੀ ਏ, ਪੂਰੇ ਮਹੱਲੇ ਦੀ ਇੱਕੋ ਗਲੀ ਏ, ਘੱਟੋ ਘੱਟ ਸਾਡੇ ਮਹੱਲੇ ਦੀ ਹਜ਼ਾਰ ਵੋਟ ਏ।
ਤਾਂ ਹੀ ਲੱਗਦਾ ਤੁਹਾਡੀ ਬੁੱਕਤ ਨਹੀਂ, ਅਗਲਾ ਕਹਿੰਦਾ ਇੱਕ ਗਲੀ ਨਾ ਵੀ ਪਾਉਂਗੀ ਤਾਂ ਕੀ।
ਬਿਲਕੁਲ ਜੀ, ਇਹੀ ਤਾਂ ਗੱਲ ਏ। ਇੱਥੇ ਤਾਂ ਤੇ ਪਾਣੀ ਨਹੀਂ ਆਇਆ।
ਇੱਕ ਕਿਤੇ ਕਿਤੇ ਤੁਹਾਡੀ ਬੁੱਕਤ ਤਾਂ ਤਾਂ ਨਹੀਂ ਘੱਟ, ਇੱਕ ਗਲੀ ਖਾਤਰ ਹੈ।
लोग झाड़ से मार के बलगाएंगे हम लोग।
ਇੱਕ ਇਹੀ ਤੁਹਾਡੀ ਬੁੱਕਤ ਤਾਂ ਹੀ ਤਾਂ ਨਹੀਂ ਕਿਤੇ ਇੱਕ ਇੱਕ ਗਲੀ ਕਹਿੰਦੇ ਇੱਕ ਗਲੀ ਨਹੀਂ ਵੀ ਵੋਟ ਪਾਉਂਗੀ ਤਾਂ ਕੀ ਹੈ।
ਨਹੀਂ ਨਹੀਂ, ਇਹ ਬਿਲਕੁਲ ਗਲਤ ਗੱਲ ਹੈ ਇਹਨਾਂ ਦੀ। ਮੈਨੂੰ ਨਾ ਇਹਨਾਂ ਦੀ ਕੋਈ ਸਮਝ ਨਹੀਂ ਲੱਗ ਰਹੀ ਹੈਗੀ
ਕਹਿੰਦੇ ਵੀ ਸਰਕਾਰ ਤਾਂ ਇੱਥੇ ਠੇਕਾ ਖੋਲ ਬੈਠੀ ਹੈ ਵੀ ਇੱਕ ਗਲੀ ਹੈ, ਇਹਨਾਂ ਦੀ ਕੋਈ ਬੁੱਕਤ ਨਹੀਂ ਹੈਗੀ।
ਵੀ ਇਹਨਾਂ ਦੀ ਗਲੀ ਇੱਕ ਕਿਉਂ ਨਹੀਂ ਬੁੱਕਤ ਹੈਗੀ ਜੀ? ਮੇਰੀ ਗੱਲ ਸੁਣੋ, ਮੇਰੇ ਕੋਲ ਸਾਰੀਆਂ ਰਸੀਦਾਂ ਪਈਆਂ, ਪੰਜ ਸੌ ਵੋਟ ਮੇਰੇ ਮਹੱਲੇ ਦੀ ਆ, ਮੇਰੇ ਮਹੱਲੇ ਦੀ ਪੰਜ ਸੌ ਵੋਟ ਆ, ਕਿੱਦਾਂ ਇਹ ਕਹਿ ਦੇਣਗੇ ਬੁੱਕਤ ਨਹੀਂ ਹੈਗੀ?
ਪਰ ਉਹੀ ਵੋਟ ਪੰਜ ਸੌ ਰੁਪਏ ਵਿੱਚ ਵਿਕ ਵੀ ਜਾਂਦੀ ਵੋਟਾਂ ਵਾਲੇ ਦਿਨ।
ਸਾਡੇ ਚਲੋ ਸਾਡੇ ਬਿਲਕੁਲ ਕੋਈ ਵੀ ਅਸੀਂ ਆਪਣੇ ਮਹੱਲੇ, ਹਾਂ
ਨਹੀਂ, ਸਾਡੇ ਮਹੱਲੇ ਦੀ ਵੋਟ ਨਹੀਂ ਕਦੇ ਵਿਕਦੀ।
ਨਹੀਂ, ਵੋਟ ਲੈਣ ਤਾਂ ਹੱਥ ਜੋੜ ਕੇ ਆਂਦੇ ਨੇ ਕਿ ਵੋਟਾਂ ਦੇ ਦਿਓ, ਠੇਕੇ ਬੰਦ ਕਰਾਉਣ ਵਾਸਤੇ ਨਹੀਂ ਆਏ ਇੱਥੇ, ਠੇਕੇ ਬੰਦ ਕਰਾਉਣ ਵਾਸਤੇ ਪਰਮਿਸ਼ਨ ਦੇ ਦਿਓ।
ਸਾਡੇ।
ਸਰ, ਸਾਡਾ ਸਾਡਾ ਤਾਂ ਮਤਲਬ ਇਹ ਆ, ਤੁਹਾਡੇ ਤੁਹਾਡਾ ਕੰਮ ਤਾਂ ਬਖੂਬੀ ਆ, ਪਰ ਇਹ ਲੋਕ ਉਹੀ ਆ ਜਿਹੜੇ ਹੁਣ ਵੋਟਾਂ ਪਾ ਕੇ ਪਛਤਾ ਰਹੇ ਨੇ। ਐਮ ਐਲ ਏ ਸਾਹਿਬ ਨੂੰ ਫੋਨ ਕਰਦੇ, ਉਹ ਚੱਕਦੇ ਨਹੀਂ ਪਏ। ਸਾਡਾ ਕੰਮ ਸੀਗਾ ਵੀ ਇੱਥੇ ਕੋਈ ਗੱਲ ਨਾ ਹੋ ਜਾਏ, ਤਾਂ ਤੁਹਾਡੇ ਤੱਕ ਗੱਲ ਪਹੁੰਚਾਈ ਗਈ।
ਇਹ ਸਾਨੂੰ ਭਾਜੀ ਪਹਿਲਾਂ ਹੀ ਧਿਆਨ 'ਚ ਹੈਗਾ ਆਲਰੇਡੀ, ਅਸੀਂ ਆਏ ਹਾਂ, ਇਹਨਾਂ ਨਾਲ ਗੱਲ ਹੋਈ ਆ, ਪਰ ਇਹਨਾਂ ਨੂੰ ਇਹ ਸਮਝਾਇਆ ਵੀ ਜਿਹੜੇ ਮਹਿਕਮੇ ਨਾਲ ਮੁਤਲਕਾ ਹੈਗਾ ਕੰਮ, ਤੁਸੀਂ ਉਹਨਾਂ ਕੋਲ ਜਾਓ।
ਜੀ ਬਿਲਕੁਲ ਬਿਲਕੁਲ ਬਿਲਕੁਲ
ਹੁਣ ਜੇ ਉਹਨਾਂ ਨੂੰ ਕਹਿੰਦੇ, ਉਹ ਕਹਿੰਦੇ ਸਾਡਾ ਜੀ ਇਹ ਜਿਹੜਾ ਹੈਗਾ ਆ ਠੇਕਾ, ਇਹ ਸਾਡਾ ਆਲਰੇਡੀ ਅਪਰੂਵਲ ਆ। ਹੁਣ ਇਹਨਾਂ ਨੂੰ ਤਾਂ ਉਹਨੂੰ ਇਹ ਹੁਣ ਉਹੀ ਮਹਿਕਮਾ, ਐਕਸਾਈਜ਼ ਮਹਿਕਮਾ ਹੀ ਇਹਨਾਂ ਨੂੰ ਦੱਸੇਗਾ ਨਾ।
ਬਿਲਕੁਲ ਸਰ, ਸਾਡਾ ਵੀ ਉਹੀ ਕਹਿਣਾ ਵੀ ਤੁਹਾਡਾ ਨਹੀਂ ਰੋਲ, ਤੁਸੀਂ ਤਾਂ ਲਾਅ ਐਂਡ ਆਰਡਰ ਮੇਨਟੇਨ ਕਰ ਰਹੇ ਆ। ਸਾਡਾ ਪ੍ਰਸ਼ਨ ਇਹ ਹੀ ਸੀਗਾ ਕਿ ਇਹਨਾਂ ਨੂੰ ਹਰ ਇੱਕ ਜਗ੍ਹਾ ਠੇਕਾ ਆ, ਗਲੀ ਗਲੀ ਖੁੱਲ ਰਿਹਾ, ਹਰ ਗਲੀ।
ਆਹ ਹੁਣ ਸਾਹਮਣੇ ਇੱਕ ਇੱਧਰ ਹੈਗਾ ਆ, ਮੈਨੂੰ ਇਹ ਨਹੀਂ ਪਤਾ ਵੀ ਇਹਨਾਂ ਨੂੰ ਇਹ ਦਿੱਕਤ ਕੀ ਆ ਰਹੀ ਹੈ, ਕਿੱਧਰ ਹੈਗਾ ਇਹ, ਕਿੱਧਰ ਹੈਗਾ।
ਜੀ। ਉਹੀ ਤਾਂ ਕਹਿ ਰਿਹਾ ਵੀ ਸਰ, ਗੱਲ ਤਾਂ ਦਿੱਕਤ ਆਹੀ ਤਾਂ ਉਹਨਾਂ ਨੂੰ ਆ ਰਹੀ ਹੈ ਵੀ ਜੇ ਉਧਰਲੇ ਪਾਸੇ ਠੇਕਾ ਸ਼ਰਾਬ ਉੱਥੋਂ ਮਿਲ ਜੂਗੀ, ਆਹ ਨਾਲ ਹੀ ਖੋਲਤਾ।
ਮੈਂ ਹੁਣ ਇੱਥੇ ਦੱਸੋ ਕੀ ਕਹਾਂ, ਉਹ ਜਿਨ੍ਹਾਂ ਨੇ ਰੈਵਨਿਊ ਭਰਿਆ ਜੀ ਉਹ ਦੱਸਣਗੇ।
ਇੱਕ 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 ਥਾਣਾ ਬਹੁਤ ਵੱਡੇ ਏਰੀਆ ਨੂੰ ਦਿੱਤਾ ਜਾਂਦਾ, ਉਹ ਥਾਣਾ ਇੱਕ ਨਵਾਂ ਨਹੀਂ ਖੋਲਦਾ ਕਿ ਜਿਹੜਾ ਤੁਹਾਡੇ ਤੇ ਬੋਝ ਆ, ਜਿਹੜਾ ਤੁਹਾਡੇ ਤੇ ਤੁਹਾਡੀ ਗਾਰਜ ਘੱਟ ਆ, ਉਹ ਨਹੀਂ ਵਧਾਈ ਜਾਂਦੀ, ਠੇਕੇ ਵਧਾਏ ਜਾ ਰਹੇ ਆ। ਸ਼ਰਾਬ ਇੱਥੋਂ ਵੀ ਲੈ ਲੂੰਗਾ ਬੰਦਾ, ਬਿਲਕੁਲ ਨਾਲ ਇੱਕ ਹੋਰ ਖੋਲਤਾ।
ਚਲੋ ਹੁਣ ਕੀ ਕਹਿ ਸਕਦੇ ਭਾਜੀ, ਇਹਨਾਂ ਤੁਸੀਂ ਵੀ ਸਿਆਣੇ ਹੀ ਹੋ।
ਸੋ ਬਿਲਕੁਲ ਗਾਰਜਾਂ, ਇਹ ਪੁਲਿਸ ਦੀ ਗਾਰਜ ਨਹੀਂ ਵਧਾਈ ਜਾਂਦੀ, ਪੁਲਿਸ ਨੂੰ ਜਿਹੜੇ ਨਵੀਂ ਭਰਤੀ ਨਹੀਂ ਕੀਤੀ ਜਾਂਦੀ, ਪਰ ਠੇਕਿਆਂ ਦੀ ਭਰਤੀ ਕਰ ਦਿੱਤੀ ਆ। ਚੰਦ ਕਦਮ ਮੇਰੇ ਹਿਸਾਬ ਨਾਲ ਇੱਥੋਂ ਦਿਖਾ ਵੀ ਦਿੰਨੇ ਆ, ਦਸ ਕਦਮ ਤੇ ਠੇਕਾ ਆ, ਪਰ ਇੱਕ ਠੇਕਾ ਬਿਲਕੁਲ ਨਾਲ ਖੋਲ ਦਿੱਤਾ ਗਿਆ ਆ ਕਿ ਦਸ ਕਦਮ ਵੀ ਬੰਦੇ ਨੂੰ ਤੁਰਨਾ ਨਾ ਪਵੇ, ਕਿਉਂਕਿ ਸ਼ਰਾਬ ਪੀ ਕੇ ਉਹਦੇ ਪੈਰ ਡਗਮਗਾ ਜਾਂਦੇ ਆ। ਜੇ ਦੁਬਾਰਾ ਅੱਧੀਆ ਪਾਈਆ ਪੀਣ ਦਾ ਦਿਲ ਕਰਦਾ ਤੇ ਉਹ ਇੱਥੋਂ ਹੀ ਲੈ ਲਵੇ ਨੇੜਿਓ, ਡਿੱਗਦਾ ਡਿੱਗਦਾ ਨਾਲੀ 'ਚ ਕੀ ਪਤਾ ਦੂਜੇ ਪਾਸੇ ਗੱਲ ਹੀ ਜਾਣਾ। ਸੋ ਇੱਕ ਪਾਸੇ ਇੱਥੇ ਦਿਲ ਟੁੱਟਿਆਂ ਦੀ ਦਵਾ ਆ, ਨਸ਼ੇੜੀਆਂ ਦੀ ਦਵਾ ਆ, ਤੇ ਇੱਕ ਪਾਸੇ ਮੈਡੀਕਲ ਹਾਲ ਆ ਬਿਮਾਰੀਆਂ ਲਈ। ਪਰ ਇਹ ਇੱਕ ਮੈਡੀਕਲ ਹਾਲ ਮੋਦੀ ਦਾ ਖੋਲ ਦਿੰਦੇ ਇੱਥੇ ਜਾਂ ਕੋਈ ਹੋਰ ਖੋਲ ਦਿੰਦੇ, ਪਰ ਸ਼ਰਾਬ ਦਾ ਠੇਕਾ ਤਾਂ ਖੋਲ ਦਿੱਤਾ ਕਿ ਘਰ ਘਰ ਸੁਵਿਧਾ ਪਹੁੰਚਾਣੀ ਆ। ਸੋ ਤੁਸੀਂ ਵੀ ਆਉਣ ਵਾਲੇ ਸਮੇਂ 'ਚ ਆਪਣੀ ਵੋਟ ਦਾ ਸਹੀ ਹੱਕ ਦਿਓ, ਇੱਕ ਸ਼ਰਾਬ ਦੀ ਬੋਤਲ ਪਿੱਛੇ ਵਿਕਿਆ ਨਾ ਕਰੋ। ਫਿਰ ਜਦੋਂ ਜੁੱਤੀਆਂ ਪੈਂਦੀਆਂ ਨੇ, ਫਿਰ ਤੁਸੀਂ ਆ ਕੇ ਇੱਦਾਂ ਹੀ ਧਰਨੇ ਲਾਉਂਦੇ ਹੋ, ਤੇ ਆਹ ਜੁੱਤੀਆਂ ਤੁਹਾਡੇ ਪੈਣੀਆਂ ਹੀ ਪੈਣੀਆਂ, ਕਿਉਂਕਿ ਜਾਂ ਤਾਂ ਸ਼ਰਾਬ ਦੀਆਂ ਵੋਟਾਂ ਵੇਲੇ, ਜਾਂ ਫਿਰ ਸ਼ਰਾਬ ਵੋਟਾਂ ਵੇਲੇ ਸ਼ਰਾਬ ਲੈ ਕੇ, ਜਾਂ ਫਿਰ ਹੋਰ ਫ੍ਰੀ ਦਾ ਰਾਸ਼ਨ ਲੈ ਕੇ, ਜਾਂ ਫ੍ਰੀ ਦੀ ਬਿਜਲੀ ਲੈ ਕੇ ਤੁਹਾਨੂੰ ਇੱਦਾਂ ਹੀ ਜੁੱਤੀਆਂ ਪੈਣੀਆਂ। ਨਵੀਂ ਅਪਡੇਟ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ prime uday news channel. Cameraman Rohit ਦੇ ਨਾਲ ਮਨੋਜ ਹੀਰਾ।